ਇਹ ਮੈਨੂੰ 3 ਮਹੀਨਿਆਂ ਤੋਂ ਮਣਕਿਆਂ ਦੀ ਪ੍ਰੋਬਲਮ ਸਰ, ਮੇਰੇ ਨਾ ਨਾੜ ਤੋਂ ਕੀਤਾ ਪਾਉਂਦੀ, ਪੀੜ ਮੇਰੇ ਸਿਰ 'ਚ ਵੀ ਜਾਣ ਡਈ, ਸਾਰੇ ਸਰੀਰ 'ਚ ਤੁਰੀ ਜਾਂਦੀ। ਇਲਾਜ ਵੀ ਬਹੁਤ ਕਰਾ ਲਿਆ, ਕੋਈ ਫਾਇਦਾ ਨਹੀਂ ਹੋਣ ਡਿਆ, ਨਾ ਕੋਈ। ਹੁਣ ਮੈਂ ਤੇ ਮੱਝਾਂ ਵੀ, ਇੱਕ ਮੱਝ, ਦੋ ਗਾਵਾਂ ਵਿੱਚ।
ਤੇ ਕਿਹੜੇ ਪਿੰਡ 'ਚ ਰਹਿੰਦੇ ਹੋ?
ਇਹ ਰਾਮ ਸਿੰਘ ਵਾਲਾ ਰਕਬਾ।
ਤੇ ਕੀ ਕੰਮ ਕੀ ਕਰਦੇ?
ਤਹਿਸੀਲ ਪੱਟੀ, ਜ਼ਿਲ੍ਹਾ ਤਰਨਤਾਰਨ। ਮੈਂ ਉਹ ਡੰਗਰਾਂ ਦਾ ਵਾਹੀ ਦਾ ਹੀ ਕਰਦਾ, ਕਿੱਲਾ ਪੈਲੀ ਵਾਹੀ ਦਾ ਤੇ ਉਹ ਡੰਗਰ ਰੱਖੇ, ਜਦੋਂ ਆਪਦਾ ਜੂਨ ਗੁਜ਼ਾਰਾ ਕਰੀ ਜਾਈਦਾ।
ਅੱਛਾ, ਤੇ ਮਤਲਬ ਉਹ ਜਿਹੜੀ ਪੈਲੀ ਉਹ ਦਰਿਆ ਦੇ ਵਿੱਚ?
ਉਹ ਦਰਿਆ 'ਚ ਉਹ ਪੈਲੀ, ਉਹ ਜਦੋਂ ਪਾਣੀ ਆਉਂਦਾ, ਝੋਨਾ ਸਾਰਾ ਮਾਰਿਆ ਜਾਂਦਾ, ਕਣਕ ਹੀ ਜਿਹੜੀ ਹੁੰਦੀ ਹੈ।
ਕਿਸ ਤਰ੍ਹਾਂ ਫਿਰ ਘਰ ਦਾ ਗੁਜ਼ਾਰਾ ਚੱਲਦਾ ਜਿੱਦਾਂ ਹੁਣ ਤੁਸੀਂ ਮਤਲਬ?
ਗੁਜ਼ਾਰਾ ਇਹੋ ਸਰ, ਜਿਹੜਾ ਮਾੜਾ ਮੋਟਾ ਡੰਗਰਾਂ ਦਾ ਸੀ, ਬੱਚੇ ਵੀ ਸਰਕਾਰੀ ਹੋਈ ਪੜ੍ਹਾਈ ਤੋਂ ਵੀ ਰਹਿਣ ਡਏ, ਸਾਰਾ ਹਿਸਾਬ ਨਾਲ ਰਹਿ ਹੀ ਗਏ। ਤੇ ਆਪਦਾ ਇਹਦਾ ਵੀ ਤੋਰਾ ਆਪਦਾ ਮਾੜਾ ਮੋਟਾ ਜਿਹਾ ਕਰੀ ਫਿਰੀਦਾ। ਪਹਿਲਾਂ ਕੰਪਨੀ 'ਚ ਗਿਆ ਤੇ ਉਦੋਂ ਵੀ ਉੱਥੇ ਵੀ ਮੁੜ ਕੇ ਆ ਕੇ ਡੰਗਰ ਪਾਏ।
ਅੱਛਾ ਜੀ।
ਡੰਗਰਾਂ ਦੇ ਪਾਉਂਦਿਆਂ 6 ਕੁ ਮਹੀਨੇ ਲੰਘੇ ਤੇ ਆ ਮਣਕਣੇ ਦੀ ਪ੍ਰੋਬਲਮ ਆ ਗਈ।
ਤੇ ਹੁਣ ਬੱਚਿਆਂ ਦੀ ਪੜ੍ਹਾਈ ਕਿੱਦਾਂ ਫਿਰ ਚੱਲਦੀ?
ਬੱਚੇ ਤੇ ਘਰੇ ਹਾਲੀ ਬੈਠੇ ਵਿਚਾਰੇ ਪੜ੍ਹਾਈ ਤੋਂ।
ਤੇ ਡਾਕਟਰਾਂ ਨੇ ਖਰਚਾ ਕਿੰਨਾ ਕੁ ਦੱਸਿਆ?
ਡਾਕਟਰਾਂ ਨੇ ਤਾਂ ਖਰਚਾ ਤੇ ਉਹਦੇ ਜਾਂ ਆਪਰੇਸ਼ਨ ਹੋਇਆ ਤੇ ਫਿਰ ਤੇ ਖਰਚਾ ਹੁਣ ਕੀ ਪਤਾ 2 ਲੱਖ ਲੱਗਣਾ, ਲੱਖ, 1.5 ਲੱਖ ਲੱਗਣਾ, 3 ਲੱਖ।
ਤੇ ਜੇ ਘਰ ਦੇ ਹਾਲਾਤ ਵੇਖੀਏ ਤਾਂ ਕਿਸ ਤਰ੍ਹਾਂ ਦੇ ਆ?
ਇਹ ਤੁਸੀਂ ਵੇਖ ਸਕਦੇ ਸਾਰਿਆਂ ਦੇ ਬਹੁਤ ਜ਼ਿਆਦਾ ਮਾੜੇ ਹਾਲਾਤ ਤੇ ਹਾਲਾਤ ਹੁੰਦੇ ਤੇ ਫਿਰ ਤੇ ਹਾਲਾਤ ਤੇ ਬਹੁਤ ਜ਼ਿਆਦਾ।
ਤੇ ਕਿਸੇ ਰਿਸ਼ਤੇਦਾਰ ਨੇ ਨਹੀਂ ਮਦਦ ਕੀਤੀ ਤੁਹਾਡੀ ਕੋਈ?
ਕੋਈ ਨਹੀਂ ਰੀ ਰਿਸ਼ਤੇਦਾਰ, ਨਾ ਕੋਈ ਭੈਣ, ਕੋਈ ਨਹੀਂ। ਬਾਂਹ ਕੌਣ ਫੜਦਾ ਅੱਜ ਕੱਲ੍ਹ? ਅੱਜ ਕੱਲ੍ਹ ਤਾਂ ਮਾਲਕ ਹੀ ਆ ਜਾਂ ਕੋਈ ਭੈਣ ਭਰਾ ਹੀ ਫੜੇ, ਕੋਈ ਬਾਹਰ ਵਾਲਾ ਜਾਂ ਕੋਈ ਜਾਂ ਬੰਦੀਆਂ ਜਿਹੜੇ ਭੈਣ ਭਰਾ ਨੇ ਕੋਈ ਉਹੋ ਜਿਹਾ ਫੜਦੇ ਫੜਦੇ, ਘਰਾਂ ਆਪਦੇ ਖਰਚੇ ਨਹੀਂ ਪੂਰੇ ਹੋਣ ਡੇ ਤੇ ਕਿਸੇ ਨੇ ਕੀ ਫੜਨਾ।
ਤਾਂ ਕੀ ਅਪੀਲ ਕਰੋਗੇ ਦਾਨੀ ਵੀਰਾਂ ਨੂੰ?
ਆਏ ਤੇ ਕਿ ਦਾਨੀ ਵੀਰ ਨੂੰ ਆਣੇ ਕੋਈ ਸਾਡਾ ਕੋਈ ਇਲਾਜ ਕਰਾ ਸਕਦਾ, ਜਿਸ ਤਰ੍ਹਾਂ ਵੀ ਕੋਈ ਕਰ ਸਕਦਾ ਮਦਦ। ਮੇਰੇ ਤੇ ਬੱਚੇ ਵੀ, ਗੁੱਡੀ ਵੀ ਹੋਣ ਵਾਲੀ ਆ ਤੇ ਬੱਚੇ ਵੀ ਹੁਣ ਸਾਲ ਗੱਭਰੂ ਹੋਏ। ਕੋਈ ਭੈਣ ਭਰਾ ਕੋਈ ਮਦਦ ਕਰਦੇ, ਬਾਹਰ ਵਾਲਾ ਕੋਈ NR ਵੀਰ ਜਾਂ ਕੋਈ ਜਥੇਬੰਦੀ ਦਾ ਕੋਈ।
ਤਾਂ ਜੇ ਕਿਸੇ ਨੇ ਮਦਦ ਕਰਨੀ ਹੋਵੇ ਤੁਹਾਡੀ ਤਾਂ ਕੋਈ ਫੋਨ ਨੰਬਰ ਤੁਹਾਡਾ?
ਮੇਰਾ 76579 ਤੇ 51632।
ਦੁਬਾਰਾ ਰਿਪੀਟ ਬੋਲ ਦਿਓ।
76579 ਤੇ 51632।
ਕਿਹੜਾ ਪਿੰਡ ਆ ਤੇ ਕਿਹੜੇ ਜ਼ਿਲ੍ਹੇ 'ਚ ਪੈਂਦਾ?
ਪਿੰਡ ਰਾਮ ਸਿੰਘ ਵਾਲਾ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ। ਤੇ ਫਿਰੋਜ਼ਪੁਰ ਦੀ ਹੱਦ ਤੇ ਬਿਲਕੁਲ ਗੁਰਦੁਆਰਾ ਗੁਪਤਸਰ ਲਾਗੇ ਪਏਗਾ। ਪਿੰਡ ਰਾਮ ਸਿੰਘ ਵਾਲਾ ਰਕਬਾ ਤੇ ਗੁਰਦੁਆਰਾ ਗੁਪਤਸਰ ਲਾਗੇ ਪਏਗਾ।
ਤੁਹਾਡਾ?
ਬਲਜੀਤ ਕੌਰ।
ਕਿੰਨੇ ਕੁ ਚਿਰ ਤੋਂ ਜਿਹੜਾ ਤੁਹਾਡੇ ਘਰ ਵਾਲੇ ਜਿਹੜੇ ਆ ਅੱਜ ਕੱਲ੍ਹ ਮੰਜੇ ਤੇ ਪਏ ਨੇ?
ਵੀਰ ਦੇ 3 ਮਹੀਨੇ ਹੋ ਗਏ, ਤਿੰਨ ਵੀ ਹੋ ਗਏ, ਤਿੰਨ ਤੋਂ ਉੱਤੇ ਹੋ ਗਿਆ।
ਹਾਂਜੀ।
ਕੋਈ ਨਹੀਂ ਭੈਣ ਭਰਾ ਬੌੜਿਆ, ਕੋਈ ਨਹੀਂ ਸਾਡੀ ਬਾਂਹ ਫੜਦਾ। ਹੁਣ ਬਸ ਉਹ ਧੀ ਵੀ ਮੇਰੀ ਮੁਟਿਆਰ, ਪੁੱਤ ਮੇਰਾ ਭੋਰਾ ਜਿੰਨਾ, ਮੈਂ ਕੀ ਕਰੂੰਗੀ? ਕੋਈ ਭੈਣ ਭਰਾ ਨਹੀਂ, ਕਿਸੇ ਨੇ ਆਣ ਕੇ ਮੇਰੀ ਵੇਖ ਪੁੱਛੀ ਹੈਗੇ ਤੇ ਮਰ ਗਏ।
ਤੇ ਘਰ ਦਾ ਗੁਜ਼ਾਰਾ ਫਿਰ ਕਿਸ ਤਰ੍ਹਾਂ ਚੱਲਦਾ?
ਗੁਜ਼ਾਰਾ ਵੀ ਹੁਣ ਅੱਗੇ ਇਹੋ ਮੰਜੇ ਤੇ ਪੈ ਕੇ ਇਹੋ ਕਰਦੇ, ਹੁਣ ਇਹ ਵੀ ਮੰਜੇ ਤੇ ਸਾਡਾ ਹੁਣ ਇਸ ਤਰ੍ਹਾਂ ਹੀ ਆ। ਮਾਂ ਪੁੱਤ ਹੈਗੇ, ਇੱਕ ਡੰਗਰ ਵੀ ਵਿੱਚੋਂ ਦੋ ਤਿੰਨ ਵੇਚਤੇ ਤੇ ਇਲਾਜ ਬਦਲੇ ਵੀ ਇਹਦਾ ਇਲਾਜ ਹੋਏ, ਸਾਨੂੰ ਕੋਈ ਡੰਗਰ ਦੇ ਜੋ ਸਾਡੇ ਕਰਮਾਂ 'ਚ ਉਹੋ ਹੀ ਕਰਨਾ।
ਤਾਂ ਡਾਕਟਰਾਂ ਨੇ ਖਰਚਾ ਕਿੰਨਾ ਕੁ ਦੱਸਿਆ ਇਹਦਾ?
ਉਹ ਆਂਦੇ ਵੀ ਉਹ ਵੇਖੋ ਵੀਰ ਜੀ ਕਿੰਨਾ ਡਾਕਟਰਾਂ ਦੇ ਮੂੰਹ ਮੰਗ ਹੀ ਲੈਣੇ, ਵੇਖੋ ਕਿੰਨਾ ਖਰਚਾ ਉਹਨਾਂ ਦਾ, ਆਖਣਾ ਦੇਣਾ ਹੀ ਪੈਣਾ, ਜੇ ਹੋਊ ਤੇ ਦੇਵਾਂਗੇ, ਇਲਾਜ ਕਰਾ ਲਾਂਗੇ, ਜੇ ਹੋਣਗੇ ਤੇ ਇਲਾਜ ਕਿੱਥੋਂ ਹੋ ਜਾਣਾ ਸਾਡੇ ਦਾ।
ਤੇ ਕੋਈ ਦਵਾਈ ਦਵਾਈ ਲੈਂਦੀ ਕਿ ਨਹੀਂ?
ਦਵਾਈ ਤੋਂ ਵੀ ਬੜੀ ਦਵਾਈ, ਪਰ ਨਹੀਂ ਕੋਈ ਫਰਕ ਨਹੀਂ ਜੀ। ਰਾਤ ਆਈ ਰਾਤ ਸੌਂਦਾ ਨਹੀਂ, ਬਹਿ ਕੇ ਰਾਤ ਕੱਢਦੇ ਲਾਗੇ, ਸਾਈਂ ਵੀ ਲਾਗੇ ਵੀ ਮਾੜੀ ਜਿਹੀ ਆਵਾਜ਼ ਦਿੰਦਾ ਸੀ ਉਸੇ ਆਈ ਉਹਨੇ ਵੀ
ਤਾਂ ਕੀ ਅਪੀਲ ਕਰੋਗੇ ਉਹਨੂੰ?
ਮੈਂ ਤੇ ਵੀਰ ਜੀ ਇਹੋ ਆਨੀ ਵੀ ਕੋਈ ਭੈਣ ਭਰਾ ਮੇਰੀ ਬਾਂਹ ਫੜੇ ਗਰੀਬਣੀ ਦੀ, ਤੇ ਮੇਰੇ ਧੀਆਂ ਪੋਤੇ, ਧੀ ਮੁਟਿਆਰ ਪੋਤੇ ਆ ਪੂਰਾ ਜਿੰਨਾ। ਇਹ ਤਾਂ ਹੁਣ ਉਹੀ ਕਰਨ ਵਾਲਾ, ਉਹ ਵੀ ਮੰਜੇ ਤੇ ਪਿਆ, ਤੇ ਹੁਣ ਸਾਡੀ ਕਿੰਨੇ ਬਾਂਹ ਫੜਨੀ। ਇਹੋ ਭੈਣ ਭਰਾਵਾਂ ਨੇ ਵੀ ਜਿੰਨੀ ਮਿਹਨਤ ਕੀਤੀ ਜਾਵੇ ਵੀਰੋ ਮੇਰੀ ਕਰੋ। ਮੈਂ ਤੇ ਇਹੋ ਹੱਥ ਜੋੜਦੀ ਦੋਵੇਂ ਮਹਾਰਾਜ, ਇਹਨੂੰ ਮੰਜੇ ਤੋਂ ਉਠਾ ਦੇ ਤੇ ਸਾਡਾ ਵੀ ਸਭ ਕੁਝ ਵਿੱਚ ਵਿੱਚ ਆ ਜੇ। ਪੈਲੀ ਵੀ ਜੀ ਅੱਧਾ ਕਿੱਲਾ ਉਹ ਵੀ ਦਰਾਜ, ਕਿੱਲਾ ਜਿਹੜੀ ਹੈਗੀ ਉਹ ਵੀ ਦਰਾਜ ਚ ਆ। ਪਾਣੀ ਆਉਂਦਾ ਉਦੋਂ ਵੀ ਕੋਈ ਭੈਣ ਭਰਾ ਆਣ ਕੇ ਬਾਂਹ ਫੜਦਾ, ਸਮੇਂ ਮਾਰ ਹੋ ਜਾਂਦੀ ਹੈ।
ਤਾਂ ਕਿੰਨੇ ਕੁ ਡੰਗਰ ਜਿਹੜੇ ਤੁਸੀਂ ਵੇਚੇ?
ਵੀਰ ਜੀ, ਮੈਂ ਮੱਝ ਵੀ ਵੇਚਤੀ, ਇੱਕ ਗਾਂ ਵੀ ਵੇਚਤੀ ਤੇ ਇਲਾਜ ਬਸੇ। ਹੁਣ ਮੇਰੇ ਕੋਲ ਇੱਕ ਝੋਟੀ ਤੇ ਇੱਕ ਮੱਝ ਰਹਿ ਗਈ।
ਅੱਛਾ।
ਹਾਂਜੀ।
ਤਾਂ ਅਖੀਰ ਤੇ ਕੀ ਅਪੀਲ ਹੁਣ ਕਰੋਗੇ ਤੁਸੀਂ?
ਕੀ ਮੰਗ ਕੀ ਕਰਦੇ?
ਮੈਂ ਇਹੋ ਨਹੀਂ ਇਲਾਜ ਕਰਾਓ, ਮੇਰੀ ਬੇਟੀ ਆ, ਮੇਰਾ ਬੇਟਾ, ਇਹਨਾਂ ਦੀ ਪੜ੍ਹਾਈ ਚੱਲੇ ਕਿ ਬੇਟੇ ਦੀ ਚੱਲ, ਬੇਟੀ ਤਾਂ ਮੈਂ ਯਾਨੀ ਚੱਲ ਪੜ੍ਹੀ ਆ, 12 ਕਰਾਈਆਂ ਮੈਂ, ਸਰਕਾਰੀ ਸਕੂਲੇ ਪੜ੍ਹਾਏ ਆ। ਮੈਂ ਵੀ ਜੀ ਪੜ੍ਹਾਈ ਪੜ੍ਹਾਉਣ ਜੋਗੀ ਨਹੀਂ ਹੈਗੀ। ਤੇ ਮੈਂ ਯਾਨੀ ਮੇਰੀ ਬੇਟੀ ਆ।
ਤੁਸੀਂ ਕਹਿੰਦੇ ਹੋ ਤੁਹਾਡੇ ਘਰ ਦੇ ਦਾ ਇਲਾਜ ਹੋ ਜੇ ਤੇ ਆਪਣੇ ਕੰਮ ਕਰਦੇ ਜਾਵੇ।
ਹਾਂ, ਕੰਮ ਕਾਰ ਤੇ ਜਾਵੇ, ਕੋਈ ਆਪਦਾ ਕਰੇ ਤੇ ਸਾਡੀ ਜਾਨ ਸੌਖੀ ਹੋ ਜੇ ਤੇ ਸਾਡੀ ਬੇਟੀ ਦਾ ਵੀ ਕੋਈ ਵੀ ਉਹ।